ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਬਣਾਵਾਂਗੇ ਕੱਟ ਕੇ ਗਾਜਰਾਂ ਦਾ ਮੁਰੱਬਾ। ਗਾਜਰਾਂ ਧੋ ਲਈਆਂ, ਬਰੀਕ ਬਰੀਕ ਚੀਰ ਲਈਆਂ, ਛਿੱਲ ਕੇ ਧੋ ਕੇ। ਇਸ ਤਰ੍ਹਾਂ ਦਾ ਬਹੁਤ ਜਲਦੀ ਵਿੱਚ ਹੋਣ ਵਾਲਾ, ਤਿਆਰ ਹੋਣ ਵਾਲਾ ਮੁਰੱਬਾ ਬਣਾਵਾਂਗੇ। ਬਹੁਤ ਘੱਟ ਮਿੱਠਾ ਪਾ ਕੇ ਇਹਨੂੰ ਕੋਈ ਵੀ ਖਾ ਸਕਦਾ, ਬੱਚੇ, ਬਜ਼ੁਰਗ, ਸ਼ੂਗਰ ਵਾਲੇ ਵੀ ਖਾ ਸਕਦੇ ਆ। ਆਪਾਂ ਨੇ ਅੱਧਾ ਕਿਲੋ ਗਾਜਰਾਂ ਲਈਆਂ, ਇਹਦੇ ਵਿੱਚ ਪੰਜਾਹ ਗ੍ਰਾਮ ਮਿੱਠਾ ਪਾਉਣਾ, ਇੱਕ ਕਿਲੋ ਵਿੱਚ ਸੌ ਗ੍ਰਾਮ ਪੈਂਦਾ। ਲਓ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਗੈਸ ਆਪਾਂ ਨੇ ਔਨ ਕਰ ਲਿਆ। ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਗਾਜਰਾਂ। ਲਓ ਜੀ, ਪੰਜਾਹ ਗ੍ਰਾਮ ਚੀਨੀ ਪਾ ਕੇ ਇਹਦੇ ਵਿੱਚ ਢੱਕ ਦੇਣਾ ਹੈ। ਗੈਸ ਕਰ ਦੇਣਾ ਆਪਾਂ ਨੇ ਘੱਟ। ਦੋ ਤਿੰਨ ਮਿੰਟ ਉਬਾਲਾਂਗੇ ਇਹਨੂੰ ਇਸ ਤਰ੍ਹਾਂ ਹੀ, ਜਦ ਭਾਫ ਬਣ ਜੂਗੀ ਫਿਰ ਆਪਾਂ ਨੇ ਨੰਗਾ ਕਰਨਾ ਹੈ। ਲਓ ਜੀ, ਚਾਰ ਤੋਂ ਪੰਜ ਮਿੰਟ ਹੋ ਗਏ ਇਹਨੂੰ ਢੱਕੇ ਨੂੰ। ਰਿੱਝਦਾ ਦੇਖੋ, ਦੇਖਾਂਗੇ ਹੁਣ ਗਾਜਰ ਬਣ ਗਈ। ਹਾਂਜੀ, ਗਾਜਰ ਟੁੱਟਣ ਲੱਗ ਗਈ। ਹੁਣ ਇਹਨੂੰ ਗੈਸ ਤੇਜ਼ ਕਰਕੇ ਰਿੰਨ ਲੈਣਾ ਆਪਾਂ ਨੇ ਇਸੇ ਚਾਸ਼ਣੀ 'ਚ। ਬਹੁਤ ਵਧੀਆ ਜਲਦੀ ਮੁਰੱਬਾ ਬਣ ਕੇ ਤਿਆਰ ਹੁੰਦਾ। ਵਿਆਹ ਸ਼ਾਦੀਆਂ ਵਿੱਚ ਇਸ ਤਰ੍ਹਾਂ ਹੀ ਹੁੰਦਾ ਖਾਣ ਵਾਲਾ, ਜਦੋਂ ਮਰਜ਼ੀ ਆਪਾਂ ਬਣਾ ਕੇ ਖਾ ਸਕਦੇ ਹਾਂ। ਲਓ ਜੀ, ਹੁਣ ਇਹ ਰਿੰਨਾਂਗੇ ਜਿੰਨਾ ਚਿਰ ਆਪਾਂ ਇਹਦੀ ਚਾਸ਼ਣੀ ਸੁੱਕਦੀ ਨਹੀਂ ਹੈਗੀ। ਸੁੱਕਾ ਹੀ ਮੁਰੱਬਾ ਬਣਾਉਣਾ ਹੈ ਆਪਾਂ ਨੇ, ਚਾਸ਼ਣੀ ਵਾਲਾ ਨਹੀਂ ਬਣਾਉਣਾ ਹੈਗਾ। ਲਓ ਜੀ, ਇੱਕ ਮਿੰਟ ਹੋ ਗਿਆ ਰਿੱਝਦੇ ਨੂੰ, ਇੱਕ ਮਿੰਟ ਹੋਰ ਪਕਾਵਾਂਗੇ, ਮੁਰੱਬਾ ਆਪਣਾ ਤਿਆਰ ਹੋਣੇ ਵਾਲਾ। ਲਓ ਜੀ, ਇੱਕ ਡੇਢ ਕੁ ਮਿੰਟ ਹੋਰ ਰਿੱਝ ਗਿਆ, ਚਾਸ਼ਣੀ ਬਿਲਕੁਲ ਸੁੱਕ ਗਈ। ਹੁਣ ਇਹਨੇ ਵੀ ਗਾਜਰਾਂ ਨੇ ਠੰਡੀਆਂ ਹੋ ਕੇ ਕੱਲੀਆਂ ਕੱਲੀਆਂ ਹੋ ਜਾਣਾ। ਮੁਰੱਬਾ ਹੋ ਗਿਆ ਤਿਆਰ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦਾ ਬਣਿਆ ਮੁਰੱਬਾ। ਪਹਿਲਾਂ ਅਸੀਂ ਪੰਜ ਕਿਲੋ ਮੁਰੱਬਾ ਬਣਾਇਆ ਤਾਂ ਇਸ ਤਰ੍ਹਾਂ ਦਾ। ਪੰਜ ਕਿਲੋ 'ਚ ਚਲੋ ਛਿੱਲ ਕੇ ਗਾਜਰਾਂ ਚਾਰ ਕਿਲੋ ਰਹਿ ਗਈਆਂ ਤੀਆਂ, ਅੱਧਾ ਕਿਲੋ ਚੀਨੀ ਪਾ ਕੇ ਬਣਾਇਆ ਸੀ। ਫਿਰ ਅਸੀਂ ਤਾਂ ਨਹੀਂ ਵੀਡੀਓ ਦਿਖਾਈ, ਵੀਡੀਓ ਲੰਬੀ ਹੋ ਜਾਂਦੀ ਹੈ ਜ਼ਿਆਦਾ ਉਹਦੀ ਜੇ ਜ਼ਿਆਦਾ ਸਮਾਨ ਬਣਾਓ। ਬਿਲਕੁਲ ਖਰਾਬ ਨਹੀਂ ਹੁੰਦਾ ਇਹ, ਕੱਲਾ ਕੱਲਾ ਹੋ ਜਾਣਾ ਇਹਨੇ ਠੰਡਾ ਹੋ ਕੇ। ਚਲੋ ਜੀ, ਮਿਲਾਂਗੇ ਅਗਲੀ ਵੀਡੀਓ ਵਿੱਚ।